ਜੁਗੋ ਜੁਗ ਅਟੱਲ ਤਰਲੋਕੀ ਦੇ ਮਾਲਕ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰਬਾਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਉੱਤੇ ਖੁੱਲੇ ਵਿਹੜੇ ਵਿੱਚ ਸਜੇ ਮਹਾਨ ਢਾਡੀ ਦਰਬਾਰ ਦੇ ਵਿੱਚ ਚੌਂਕੜੇ ਮਾਰ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਿਆ ਕਰਨ ਵਾਸਤੇ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ ਦੇ ਪਾਵਨ ਮਹਾਵਾਕ ਅਨੁਸਾਰ ਗੁਰੂ ਕਾ ਇਤਿਹਾਸ ਅਤੇ ਸਤਿਗੁਰੂ ਦੀ ਬਾਣੀ ਨੂੰ ਸਰਵਣ ਕਰਨ ਵਾਸਤੇ ਗੁਰੂ ਕੇ ਪਾਵਨ ਦਰਬਾਰ ਵਿੱਚ ਸਤਸੰਗ ਦਾ ਰੂਪ ਬਣ ਕੇ ਬੈਠੇ ਹੋਏ ਆ। ਸਿੱਖ ਕੌਮ ਦੇ ਅੱਜ ਦਾ ਦਿਨ ਬਹੁਤ ਵੱਡੀ ਮਹਾਨਤਾ ਰੱਖਦਾ ਹੈ। ਪਿਆਰੀ ਸਾਧ ਸੰਗਤ ਜੀ, ਅੱਜ ਦੇ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੂੰ ਅਨੋਖੇ ਅਤੇ ਅਮਰ ਸ਼ਹੀਦ ਆਪਾਂ ਆਖਦੇ ਹਾਂ, ਜਿਨ੍ਹਾਂ ਨੇ ਸਿਰ ਧੜ ਦੀ ਬਾਜੀ ਲਾ ਕੇ ਪਿਆਰੀ ਸਾਧ ਸੰਗਤ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਉੱਤੇ ਜ਼ਾਲਮ ਸਰਕਾਰ ਜਿਹੜੀ ਬੇਬਤੀ ਕਰ ਰਹੀ ਸੀ ਉਹਦਾ ਬਦਲਾ ਲਿਆ। ਅੱਜ ਦੇ ਦਿਨ ਬਾਬਾ ਦੀਪ ਸਿੰਘ ਜੀ ਨੇ ਸ਼ਹਾਦਤ ਦਾ ਜਾਮ ਪੀਤਾ। ਉਸੇ ਇਤਿਹਾਸ ਦੇ ਪੱਤਰਿਆਂ ਨੂੰ ਆਪ ਬਰਾਬਰ ਦੀਆਂ ਰੂਹਾਂ ਦੇ ਨਾਲ ਦਾ dhadijatha ਸਾਂਝਾ ਕਰਨ ਲੱਗਾ ਏ। ਅਹਿਮਦ ਸ਼ਾਹ ਅਬਦਾਲੀ ਦਾ ਘੱਲਿਆ ਹੋਇਆ ਜਰਨੈਲ ਜਹਾਨ ਖਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਉੱਤੇ ਕਾਬਜ ਹੋ ਕੇ ਬੈਠਾ। ਸਤਿਗੁਰੂ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਰੂਪ ਚੁੱਕ ਦਿੱਤਾ ਗਿਆ। ਆਸਾ ਦੀ ਵਾਰ ਦੇ ਬਾਣੀ ਦੇ kirtan ਉੱਤੇ ਪਾਬੰਦੀ ਲਾ ਦਿੱਤੀ ਗਈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਉੱਤੇ ਪਾਵਨ ਪਵਿੱਤਰ ਅੰਮ੍ਰਿਤ ਸਰੋਵਰ ਨੂੰ ਸ਼ਹਿਰ ਦੀ ਗੰਦਗੀ ਪਾ ਕੇ ਤੇ ਕੂੜਾ ਪਾ ਕੇ ਪਿਆਰੀ ਸਾਧ ਸੰਗਤ ਜੀ ਪਾਪੀ ਸਰਕਾਰ ਨੇ ਪੂਰਨਾ ਸ਼ੁਰੂ ਕਰ ਦਿੱਤਾ। ਸਰਦਾਰ ਭਾਗ ਸਿੰਘ ਨਗਰ ਸੁਰ ਸਿੰਘ ਦੀ ਧਰਤੀ ਉੱਤੋਂ ਉੱਠਿਆ। ਉਹਨੇ ਹਰਿਮੰਦਰ ਸਾਹਿਬ ਦੀ ਧਰਤੀ ਦਾ ਇਹ ਹਾਲ ਵੇਖਿਆ। ਉਹ ਆਪਣੇ ਘੋੜੇ ਉੱਤੇ ਸਵਾਰ ਹੋਇਆ ਤੇ ਸਿੱਖਾਂ ਦੀ ਭਾਲ ਕਰਦਾ ਹੋਇਆ ਸਾਬੋ ਕੀ ਤਲਵੰਡੀ ਜ਼ਿਲ੍ਹਾ ਬਠਿੰਡੇ ਦੀ ਧਰਤੀ ਉੱਤੇ ਪਹੁੰਚਿਆ, ਜਿੱਥੇ ਸ਼ਹੀਦ ਮਿਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਉੱਤੇ ਪਾਪੀ ਸਰਕਾਰ ਵੱਲੋਂ ਜੋ ਪਾਪ ਕੀਤੇ ਜਾ ਰਹੇ ਸਨ ਉਹਦੇ ਪਿਆਰੀ ਸਾਧ ਸਿੰਘ ਜੀ ਦਾਸਤਾਨ ਦੱਸੀ। ਬਾਬਾ ਦੀਪ ਸਿੰਘ ਨੇ ਸੁਣਿਆ ਤੇ ਪਿਆਰੀ ਸਾਧ ਸਿੰਘ ਜੀ ਨੇਤਰਾਂ ਦੇ ਵਿੱਚ ਖੂਨ ਆ ਗਿਆ, ਮੱਥੇ ਉੱਤੇ ਗੈਰਤ ਦੀਆਂ ਤਿਊੜੀਆਂ ਪੈ ਗਈਆਂ। ਜੋਸ਼ ਵਿੱਚ ਆ ਕੇ ਡੌਲੇ ਫੜ ਕੇ ਸਰੀਰ ਦੇ ਰੋਮ ਤੇ ਖੜੇ ਹੋਏ। ਕਲਮ ਵਾਲਾ ਹੱਥ ਬਾਬਾ ਦੀਪ ਸਿੰਘ ਜੀ ਨੇ ਤਲਵਾਰ ਦੀ ਮੁੱਠ ਉੱਤੇ ਪਾ ਲਿਆ। ਮਰਜੀਵੜਿਆਂ ਦੀ ਕੌਮ ਨੂੰ ਵੰਗਾਰਿਆ। ਇਤਿਹਾਸ ਗਵਾਹੀ ਭਰਦਾ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ ਸਾਬੋ ਕੀ ਤਲਵੰਡੀ ਜ਼ਿਲ੍ਹਾ ਬਠਿੰਡੇ ਦੀ ਧਰਤੀ ਉੱਤੋਂ ਸ਼ਹੀਦ ਮਿਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਜੀ ਦੀ ਜਥੇਦਾਰੀ ਦੇ ਹੇਠ 5000 ਸਿੰਘਾਂ ਦਾ ਜਥਾ ਤੁਰਿਆ। ਉਹ ਸ਼ਹਿਰ, ਕਸਬੇ, ਨਦੀਆਂ, ਨਾਲੇ ਤੇ ਦਰਿਆ ਟੱਪ ਕੇ ਮਾਝੇ ਦੀ ਧਰਤੀ ਉੱਤੇ ਪਿਆਰੀ ਸਾਧ ਸਿੰਘ ਜੀ ਸ੍ਰੀ ਤਰਨਤਾਰਨ ਸਾਹਿਬ ਵਿਖੇ ਪਹੁੰਚਿਆ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰਬਾਰ ਵਿੱਚ ਇਹ ਜਥਾ ਪਹੁੰਚਿਆ। ਜਦੋਂ ਸਾਬੋ ਕੀ ਤਲਵੰਡੀ ਜ਼ਿਲ੍ਹਾ ਬਠਿੰਡੇ ਦੀ ਧਰਤੀ ਉੱਤੋਂ ਤੁਰੇ, ਜਥੇ ਦੀ ਗਿਣਤੀ ਸੀ 5000, ਤੇ ਜਦੋਂ ਮਾਝੇ ਦੀ ਧਰਤੀ ਉੱਤੇ ਦਰਬਾਰ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਪਹੁੰਚਿਆ, ਜਥੇ ਦੀ ਗਿਣਤੀ ਹੋ ਗਈ ਏ 10,000। ਬਾਬਾ ਦੀਪ ਸਿੰਘ ਜੀ ਨੇ ਇੱਥੇ ਮਰਜੀਵੜਿਆਂ ਦੇ ਜਥੇ ਨੂੰ ਪਿਆਰੀ ਸਾਧ ਸੰਗਤ ਜੀ ਰੋਕਿਆ। ਅੰਮ੍ਰਿਤ ਵੇਲੇ ਸਨ ਕੇਸੀ ਇਸ਼ਨਾਨ ਕਰਕੇ ਸਤਿਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਰਕੇ ਹਜ਼ੂਰ ਦੇ ਪਾਵਨ ਪਵਿੱਤਰ ਦਰਬਾਰ ਵਿੱਚ ਬੈਠ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਾਵਨ ਗੋਦ ਦਾ ਸ਼ਿੰਗਾਰ ਬਣ ਕੇ ਜਪ ਜਾਪ ਸਵਈਏ ਚੌਪੀ ਤੇ ਆਨੰਦ ਸਾਹਿਬ ਦਾ ਕਰਕੇ ਯਾਦ ਸ਼ਹੀਦ ਮਿਸਲ ਦਾ ਜਥੇਦਾਰ ਬਾਬਾ ਦੀਪ ਸਿੰਘ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪਾਵਨ ਦਰਬਾਰ, ਦਰਬਾਰ ਸ਼੍ਰੀ ਤਰਨਤਾਰਨ ਸਾਹਿਬ ਦੀ ਧਰਤੀ ਉੱਤੇ ਪਾ ਕੇ ਗਲ 'ਚ ਪੱਲਾ, ਜੋੜ ਕੇ ਦੋ ਹੱਥ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਇੱਕ ਸੰਸਾਰ ਦੇ ਨਾਲੋਂ ਅਨੋਖੀ ਅਰਦਾਸ ਹੈ। ਇਉਂ ਕਰ ਰਹੇ ਜੀ।
ਭਗਤ ਸੂਰਮਾ ਦਾਨ ਦੇ ਕਰਨ ਵਾਲਾ, ਤੇ ਕੁੱਖੋਂ ਲਾਲ ਮਾਤਾ ਪੈਦਾ ਕਰੇ ਕੋਈ ਕੋਈ। ਹਰ ਕੋਈ ਆਪਣੀ ਪੰਡ ਉਠਾਵੰਦਾ ਏ, ਤੇ ਪੰਡ ਸੀਸ ਤੇ ਕਿਸੇ ਦੀ ਧਰੇ ਕੋਈ ਕੋਈ। ਮਿੱਠਾ ਬੋਲਣਾ ਤੇ ਜੱਗ ਖੁਸ਼ ਰਹਿੰਦਾ ਹੋ, ਤੇ ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ। ਮਰ ਗਈ ਆਪਣੇ ਆਪ ਲਈ ਕੁੱਲ ਦੁਨੀਆ, ਤੇ ਖਾਤਰ ਕੌਮ ਲਈ ਸੂਰਮਾ ਮਰੇ ਕੋਈ ਕੋਈ।
ਓ ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ ਏ, ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ, ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
ਓ ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ।
ਓ ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਹੋ ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ।
ਮੈਂ ਮਰਨਾ ਗੁਰਧਾਮ ਨੂੰ ਆ ਯਾਦ ਕਰਾ ਕੇ, ਓ ਮੈਂ ਮਰਨਾ ਗੁਰਧਾਮ ਨੂੰ ਆ ਯਾਦ ਕਰਾ ਕੇ।
ਹੋ ਮੈਂ ਮਰਨਾ ਗੁਰਧਾਮ ਨੂੰ ਆਇਆ ਕਰਾ ਕੇ, ਹੋ ਮੈਂ ਮਰਨਾ ਗੁਰਧਾਮ ਨੂੰ ਆਇਆ ਕਰਾ ਕੇ।
ਓ ਬੈਠੇ ਸਾਡੀ ਹਿੱਕ ਤੇ ਜੋ ਡੇਰੇ ਲਾ ਕੇ, ਬੈਠੇ ਸਾਡੀ ਹਿੱਕ ਤੇ, ਓ ਬੈਠੇ ਸਾਡੀ ਹਿੱਕ ਤੇ ਜੋ ਡੇਰੇ ਲਾ ਕੇ, ਬੈਠੇ ਸਾਡੀ ਹਿੱਕ ਤੇ ਜੋ ਡੇਰੇ ਲਾ ਕੇ।
ਹੋ ਬੈਠੇ ਸਾਡੀ ਹਿੱਕ ਤੇ ਜੋ ਡੇਰੇ ਲਾ ਕੇ, ਹੋ ਬੈਠੇ ਸਾਡੀ ਹਿੱਕ ਤੇ ਜੋ ਡੇਰੇ ਲਾ ਕੇ।
ਰਾਸ ਦਾ ਲਹੂ ਅੰਦਰ ਨਾ ਕੇ, ਪਾਠ ਕਰਾਂ ਰਹਿਰਾਸ ਦਾ, ਓ ਪਾਠ ਕਰਾਂ ਰਹਿਰਾਸ ਦਾ ਲਹੂ ਅੰਦਰ ਨਾ ਕੇ, ਪਾਠ ਕਰਾਂ ਰਹਿਰਾਸ ਦਾ ਲਹੂ ਅੰਦਰ ਨਾ ਕੇ।
ਹੋ ਪਾਠ ਕਰਾਂ ਰਹਿਰਾਸ ਦਾ ਲਹੂ ਅੰਦਰ ਨਹਾ ਕੇ, ਹੋ ਪਾਠ ਕਰਾਂ ਰਹਿਰਾਸ ਦਾ ਲਹੂ ਅੰਦਰ ਨਹਾ ਕੇ।
ਸ਼ਹਾਦਤ ਪੀਵਾਂਗਾ ਗੱਲ ਤੋੜ ਨਿਭਾ ਕੇ, ਜਾਮ ਸ਼ਹਾਦਤ ਪੀਵਾਂਗਾ। ਓ ਜਾਮ ਸ਼ਹਾਦਤ ਪੀਵਾਂਗਾ ਗੱਲ ਤੋੜ ਨਿਭਾ ਕੇ, ਓ ਜਾਮ ਸ਼ਹਾਦਤ ਪੀਵਾਂਗਾ ਗੱਲ ਤੋੜ ਨਿਭਾ ਕੇ।
ਹੋ ਜਾਂ ਸ਼ਹਾਦਤ ਪੀਵਾਂਗਾ ਗੱਲ ਤੋੜ ਨਿਭਾ ਕੇ, ਜਾਂ ਸ਼ਹਾਦਤ ਪੀਵਾਂਗਾ ਗੱਲ ਤੋੜ ਨਿਭਾ ਕੇ, ਹੋ ਜਾਂ ਸ਼ਹਾਦਤ ਪੀਵਾਂਗਾ ਗੱਲ ਤੋੜ ਨਿਭਾ ਕੇ।
ਹੋ ਧਰਾਂ ਚੜਾਵਾਂ ਸੀਸ ਦਾ, ਸੀਸ ਦਾ, ਸੀਸ ਦਾ, ਧਰਾਂ ਚੜਾਵਾਂ ਸੀਸ ਦਾ amritsar ਜਾ ਕੇ, ਧਰਾਂ ਚੜਾਵਾਂ ਸੀਸ ਦਾ amritsar ਜਾ ਕੇ, ਓ ਧਰਾਂ ਚੜਾਵਾਂ ਸੀਸ ਦਾ amritsar ਜਾ ਕੇ।
ਹੋ ਤੇਰਾ ਚੜਾਵਾਂ ਸੀਸ ਦਾ amritsar ਜਾ ਕੇ, ਹੋ ਤੇਰਾ ਚੜਾਵਾਂ ਸੀਸ ਦਾ amritsar ਜਾ ਕੇ।
ਤੈਨੂੰ ਸ਼ਰਮਾ ਸਤਿਗੁਰੂ ਕਿਆ ਸੀਸ ਨਵਾ ਕੇ, ਓ ਤੈਨੂੰ ਸ਼ਰਮਾ ਸਤਿਗੁਰੂ ਕਿਆ ਸੀਸ ਨਵਾ ਕੇ।
ਹੋ ਤੈਨੂੰ ਸ਼ਰਮਾ ਸਤਿਗੁਰੂ ਕੀ ਆਸੀਸ ਨਵਾ ਕੇ। ਹੋ ਕਿਆ ਸੀਸ ਨਵਾ ਕੇ।
ਹੋ ਹੋ ਓ ਤੈਨੂੰ ਸ਼ਰਮਾ ਸਤਿਗੁਰੂ ਕਿਆ ਸੀਸ ਨਵਾ ਕੇ, ਓ ਤੈਨੂੰ ਸ਼ਰਮਾ ਸਤਿਗੁਰੂ ਕਿਆ ਸੀਸ ਨਵਾ ਕੇ।
ਓ ਤੈਨੂੰ ਸ਼ਰਮਾ ਸਤਿਗੁਰੂ ਕਿਆ ਸੀਸ ਨਵਾ ਕੇ,
ਓ ਤੈਨੂੰ ਸ਼ਰਮਾ ਸਤਿਗੁਰੂ ਕਿਆ ਸੀਸ ਨਵਾ ਕੇ।
ਹੋ ਹੋ
ਹੋ।
ਗਲ 'ਚ ਪੱਲਾ ਪਾ ਕੇ ਸ਼ਹੀਦ ਮਿਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਜੀ ਨੇ ਸੰਸਾਰ ਦੇ ਨਾਲ ਉਹ ਅਨੋਖੀ ਅਰਦਾਸ ਕੀਤੀ।
ਤਰਲਾ ਲੈ ਕੇ ਆਖਿਆ, ਹੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ, ਤੁਹਾਡੇ ਪਾਵਨ ਪਵਿੱਤਰ ਦਰਬਾਰ ਦੇ ਦਰਸ਼ਨ ਕਰਨ ਵਾਸਤੇ ਕੋਈ ਪ੍ਰਾਣੀ ਆਵੇ, ਉਹ ਆਪਣੇ ਨਾਲ ਕੋਈ ਨਾ ਕੋਈ ਭੇਟਾ ਲੈ ਕੇ ਜ਼ਰੂਰ ਆਉਂਦਾ ਏ। ਸਤਿਗੁਰੂ ਮਹਾਰਾਜ ਜੀ, ਮੈਂ ਤੁਹਾਡੇ ਪਾਵਨ ਪਵਿੱਤਰ ਦਰਬਾਰ ਦੇ ਦਰਸ਼ਨ ਦਾਰੇ ਕਰਨ ਵਾਸਤੇ ਆਉਣਾ ਏ ਤੇ ਤੁਹਾਡੇ ਦਰਸ਼ਨ ਕਰਨ ਵਾਸਤੇ ਤੁਹਾਡੇ ਲਈ ਮੈਂ ਆਪਣੇ ਪਾਵਨ ਪਵਿੱਤਰ ਸੀਸ ਦੀ ਭੇਟਾ ਲੈ ਕੇ ਹਾਜ਼ਰ ਹੋਵਾਂਗਾ। ਇਹ ਅਰਦਾਸ ਕਰਕੇ ਤੇ ਪਿਆਰੀ ਸਾਧ ਸੰਗਤ ਜੀ ਸਿੰਘਾਂ ਨੇ ਜਕਾਰੇ ਗਜਾਏ। ਜਕਾਰੇ ਗਜਾ ਕੇ 10,000 ਮਰਜੀਵੜਿਆਂ ਦਾ ਜਥਾ ਬਾਬਾ ਦੀਪ ਸਿੰਘ ਜੀ ਦੀ ਕਮਾਨ ਦੇ ਥੱਲੇ ਤਿਆਰ ਹੋਇਆ। ਦਰਬਾਰ ਸ਼੍ਰੀ ਤਰਨਤਾਰਨ ਸਾਹਿਬ ਦੀ ਧਰਤੀ ਉੱਤੋਂ ਬਹਾਦਰਾਂ ਦਾ ਜਥਾ ਰਵਾਨਾ ਹੋਇਆ। ਦਰਬਾਰ ਸ਼੍ਰੀ ਤਰਨਤਾਰਨ ਸਾਹਿਬ ਤੋਂ ਚੱਲ ਕੇ ਜਿੱਥੇ ਅੱਜ ਕੱਲ੍ਹ gurdwara ਲਕੀਰ ਸਾਹਿਬ ਸੁਭਾਏ ਮਾਨ ਏ, ਇੱਥੇ ਆ ਕੇ ਸ਼ਹੀਦ ਮਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਨੇ ਹੱਥ ਵਿੱਚ ਫੜਿਆ ਹੋਇਆ ਦੋ ਧਾਰਾ ਖੰਡਾ ਬੇਮਿਆਨਾ ਕਰਕੇ ਤੇ ਧਰਤੀ ਮਾਂ ਦੀ ਛਾਤੀ ਉੱਤੇ ਤਿੱਖੀ ਨੋਕ ਰੱਖ ਕੇ ਬਾਬਾ ਦੀਪ ਸਿੰਘ ਜੀ ਨੇ ਇੱਕ ਲੀਹ ਖਿੱਚੀ। ਲੀਹ ਖਿੱਚ ਕੇ ਤੇ ਲੀਕ ਦੇ ਦੂਸਰੇ ਸਿਰੇ ਉੱਤੇ ਖਲੋ ਕੇ ਬਾਬਾ ਦੀਪ ਸਿੰਘ ਨੇ ਆਖਿਆ, ਬਹਾਦਰੋ, ਇਸ ਲੀਕ ਨੂੰ ਉਹ ਪਾਰ ਕਰੇ ਜਿਹਨੇ ਕੇਵਲ ਤੇ ਕੇਵਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣਾ ਏ ਤੇ ਜਾਂ ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਂਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀਣਾ ਏ, ਤੇ ਜਿਹਨੇ ਲੀਕ ਪਾਰ ਕਰਕੇ ਤੇ ਮੈਦਾਨੇ ਜੰਗ ਵਿੱਚ ਉਹ ਪਿੱਠ ਦਿਖਾ ਕੇ ਭੱਜਣਾ ਏ ਤੇ ਪਿੱਠ ਉੱਤੇ ਦੁਸ਼ਮਣ ਦਾ ਵਾਰ ਖਾਣਾ ਏ, ਉਹ ਇਸ ਲੀਕ ਨੂੰ ਪਾਰ ਨਾ ਕਰੇ। ਬਾਬਾ ਦੀਪ ਸਿੰਘ ਨੇ ਰੋਹ ਭਰੀ ਮਰਦ ਨੇ ਵੰਗਾਰ ਕੀਤੀ। ਇਤਿਹਾਸ ਗਵਾਹੀ ਭਰਦਾ ਏ ਕਿ 10,000 ਮਰਜੀਵੜੇ ਨੇ ਮਾਰ ਕੇ ਛਾਲ ਇਸ ਲੀਕ ਨੂੰ ਪਾਰ ਕੀਤਾ। ਘੋੜਿਆਂ ਉੱਤੇ ਸਵਾਰ ਹੋ ਕੇ ਤੇ ਪਿਆਰੀ ਸਾਧ ਸੰਗਤ ਜੀ ਤਰਨਤਾਰਨ ਸਾਹਿਬ ਦੀ ਧਰਤੀ ਉੱਤੇ ਗੁਰੂ ਕਾ ਖਾਲਸਾ amritsar ਨੂੰ ਤੁਰਿਆ। ਇੱਧਰ ਜਹਾਨ ਖਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਉੱਤੋਂ ਆਪਣੀ 40,000 ਫੌਜ ਲੈ ਕੇ ਤੇ ਗੋਲਵੜ ਦੇ ਮੈਦਾਨ ਵਿੱਚ ਪਿਆਰੀ ਸਾਧ ਸੰਗਤ ਜੀ ਮੋਰਚੇ ਲਾ ਕੇ ਬੈਠਾ ਹੋਇਆ ਏ। ਆਪਣੀ ਫੌਜ ਨੂੰ ਵੰਗਾਰ ਕੇ ਇੱਕ ਗੱਲ ਕਹਿੰਦਾ ਏ, ਕਹਿੰਦਾ ਤੁਹਾਡੀ ਗਿਣਤੀ ਏ 10,000 ਤੇ ਤੁਸੀਂ ਸਾਬਤ ਸਾਬਤ ਦੁੰਬਾ ਖਾਣ ਵਾਲੇ, ਅੱਜ ਤੁਹਾਡੀ ਲੜਾਈ ਏ ਕੇਵਲ ਤੇ ਕੇਵਲ 10,000 ਗੁਰੂ ਕੇ ਸਿੰਘਾਂ ਦੇ ਨਾਲ। ਤੁਸੀਂ 40 ਸਿੰਘ 10,000, ਸਿੰਘ ਇੱਕ ਤੇ ਤੁਸੀਂ 4, ਤੁਹਾਡਾ ਚੌਵਾਂ ਦਾ ਮੁਕਾਬਲਾ ਇੱਕ ਸਿੰਘ ਮੈਦਾਨੇ ਜੰਗ ਵਿੱਚ ਬਹੁਤਾ ਚਿਰ ਨਹੀਂ ਕਰ ਸਕਦਾ। ਪਿਆਰੀ ਸਾਧ ਸੰਗਤ ਜੀ, ਜਹਾਨ ਖਾਂ ਆਪਣੀਆਂ ਫੌਜਾਂ ਨੂੰ ਵੰਗਾਰ ਕੇ ਰੋਹ ਭਰੀ ਤਕਰੀਰ ਕਰ ਰਿਹਾ ਏ। ਇੱਧਰ ਬਾਬਾ ਦੀਪ ਸਿੰਘ ਦੀ ਕਮਾਨ ਦੇ ਥੱਲੇ ਚੜ੍ਹੇ ਹੋਏ ਗੁਰੂ ਕੇ ਸਿੰਘ ਗੋਲਵੜ ਦੀ ਧਰਤੀ ਉੱਤੇ ਆਏ ਤੇ ਪਿਆਰੀ ਸਾਧ ਸੰਗਤ ਜੀ ਇੱਕ ਪਾਸੇ ਜਹਾਨ ਖਾਨ ਦੀਆਂ ਫੌਜਾਂ, ਦੂਸਰੇ ਪਾਸੇ ਬਾਬਾ ਦੀਪ ਸਿੰਘ ਜੀ ਦਾ ਜਥਾ ਤੇ ਗੋਲਵੜ ਦੀ ਧਰਤੀ ਉੱਤੇ ਪਿਆਰੀ ਸਾਧ ਸੰਗਤ ਜੀ ਆਹਮੋ ਸਾਹਮਣੀਆਂ ਛਾਤੀਆਂ ਡਾਹ ਕੇ ਲੜਾਈ ਲੜਦੇ ਨੇ।
ਉੱਥੇ ਢਾਡੀਆਂ ਦੇ ਪਦਾਮਾ ਸੱਚਖੰਡ ਵਾਸੀ ਬਾਪੂ ਸੋਹਣ ਸਿੰਘ ਜੀ ਸੀਤਲ ਸਾਹਿਬ ਬੜਾ ਪਿਆਰਾ ਲਿਖਦੇ ਨੇ। ਉਹ ਕਹਿੰਦੇ, ਬਹਾਦਰਾਂ ਦੀ ਤਲਵਾਰ ਚੱਲੀ ਤੇ ਬਹਾਦਰਾਂ ਦੀ ਚੱਲੀ ਹੋਈ ਤਲਵਾਰ ਨੇ ਬਹਾਦਰਾਂ ਦੇ ਸਰੀਰਾਂ ਦੀ ਵੰਡੀ ਪਾ ਕੇ ਰੱਖ ਦਿੱਤੀ। ਕਿਸੇ ਦਾ ਸਿਰ ਕਿਸੇ ਪਾਸੇ, ਧੜ ਕਿਸੇ ਪਾਸੇ, ਲੱਤ ਕਿਸੇ ਪਾਸੇ ਤੇ ਬਾਂਹ ਕਿਸੇ ਪਾਸੇ ਪਈ ਹੋਈ ਏ। ਉੱਥੇ ਢਾਡੀਆਂ ਦੇ ਪਦਾਮਾ ਬਾਪੂ ਸੋਹਣ ਸਿੰਘ ਜੀ ਸੀਤਲ ਸਾਹਿਬ ਬੜਾ ਪਿਆਰਾ ਜ਼ਿਕਰ ਕਰਦੇ ਨੇ। ਉਹ ਲਿਖਦੇ ਨੇ, ਜਦ ਧੁਣਸੇ ਚੋਟਾਂ ਲੱਗੀਆਂ ਅਤੇ ਕੇਸਰੀ ਝੁੱਲੇ ਨਿਸ਼ਾਨ, ਉਹ ਦੋਵਾਂ ਧੜਾਂ ਦੇ ਛਾਤੀਆਂ ਤਾਣ ਕੇ ਲੱਥੇ ਰਨ ਵਿੱਚ ਆਣ ਜਵਾਨ, ਪਾਏ ਵੱਟ ਮੱਥੇ ਤੇ ਸੂਰਿਆਂ ਅਤੇ ਨੇਤਰ ਅੱਗ ਬਰਸਾਨ, ਕਿਤੇ ਤੀਰ ਭੱਥੇ ਵਿੱਚ ਫਰਕਦੇ, ਕਿਤੇ ਆਕੜ ਲਵੇ ਕਮਾਨ, ਸਾਰੇ ਧੜ ਤੜ ਤੋਪਾਂ ਚੱਲੀਆਂ, ਉੱਡ ਗਰਗ ਚੜੀ ਅਸਮਾਨ, ਵਾਹ ਗੜਿਆਂ ਵਰਦੀਆਂ ਗੋਲੀਆਂ, ਡਾਢਾ ਮੱਚਿਆ ਰਨ ਘਮਸਾਨ, ਲਾਉਂਦੀ ਮੌਤ ਸਿਰਾਂ ਤੇ ਫੇਰੀਆਂ, ਡਾਢੀ ਮਸਤੀ ਹੋਈ ਜਾਨ, ਕਈ ਸ਼ੈਲ ਮਾਵਾਂ ਦੇ ਲਾਡਲੇ ਹੋ ਗਏ ਦੇਸ਼ ਉੱਤੋਂ ਕੁਰਬਾਨ, ਕਈ ਘਾਇਲ ਜ਼ਮੀਨ ਤੇ ਤੜਫਦੇ ਢੱਠੇ ਸ਼ੇਰਾਂ ਜਿਹੇ ਬਲਵਾਨ, ਖੂਨੀ ਨੈਣ ਨੇ ਠਾਠਾਂ ਮਾਰੀਆਂ ਵਿੱਚ ਆਸ਼ਿਕ ਤਰਦੇ ਜਾਣ, ਰਨ ਜੂਝੇ ਸੀਤਲ ਸੂਰਮੇ ਜੱਸ ਖੱਟ ਗਏ ਵਿੱਚ ਮੈਦਾਨ। ਮਾਵਾਂ ਦੇ ਪੁੱਤ ਛਾਤੀ ਡਾਹ ਕੇ ਲੜੇ, ਲੜਦਿਆਂ ਲੜਦਿਆਂ ਜਹਾਨ ਖਾਨ ਦੀ ਫੌਜ ਦਾ ਬਹਾਦਰ ਜਰਨੈਲ ਅਮੀਰ ਜਾਨ ਖਾਨ ਆਪਣਾ ਹਾਥੀ ਛੇੜ ਕੇ ਪਿਆਰੀ ਸਾਧ ਸੰਗਤ ਜੀ ਮੈਦਾਨੇ ਜੰਗ ਵਿੱਚ ਆਇਆ ਤੇ ਬਾਬਾ ਦੀਪ ਸਿੰਘ ਜੀ ਨੂੰ ਵੰਗਾਰਦਾ ਏ। ਐਨ ਵਕਤ ਸਰਦਾਰ ਦਿਆਲ ਸਿੰਘ ਨੇ ਆਪਣਾ ਘੋੜਾ ਛੇੜਿਆ, ਅਮੀਰ ਜਾਨ ਖਾਨ ਦੇ ਹਾਥੀ ਦੇ ਸਾਹਮਣੇ ਜਾ ਕੇ ਰੋਕ ਦਿੱਤਾ ਏ। ਅਮੀਰ ਜਾਨ ਖਾਨ ਨੇ ਆਖਿਆ, ਸਰਦਾਰ ਦਿਆਲ ਸਿੰਘ, ਮੇਰਾ ਰਸਤਾ ਛੱਡ, ਮੈਂ ਤੁਹਾਡੇ ਜਥੇਦਾਰ ਬਾਬਾ ਦੀਪ ਸਿੰਘ ਨਾਲ ਲੜ ਕੇ ਦੋ ਦੋ ਹੱਥ ਕਰਨੇ ਆ। ਸਰਦਾਰ ਦਿਆਲ ਸਿੰਘ ਨੇ ਆਖਿਆ, ਅਮੀਰ ਜਾਨ ਖਾਨ, ਜੇ ਬਾਬਾ ਦੀਪ ਸਿੰਘ ਉੱਤੇ ਜਾ ਕੇ ਤੂੰ ਵਾਰ ਕਰਨਾ ਏ ਤੇ ਤੇਰੇ ਹਾਥੀ ਨੂੰ ਸਰਦਾਰ ਦਿਆਲ ਸਿੰਘ ਦੀ ਛਾਤੀ ਉੱਤੇ ਪੈਰ ਰੱਖ ਕੇ ਲੰਘਣਾ ਪਵੇਗਾ। ਜਦ ਤੱਕ ਤੇਰੇ ਰਸਤੇ ਵਿੱਚ ਮੈਂ ਆ, ਤੂੰ ਇਸ ਤੋਂ ਅੱਗੇ ਨਹੀਂ ਜਾ ਸਕਦਾ। ਅਮੀਰ ਜਾਨ ਖਾਨ ਨੇ ਆਖਿਆ, ਸਰਦਾਰ ਦਿਆਲ ਸਿਆਂ, ਜੇ ਤੇਰੀ ਮੌਤ ਅੱਲਾ ਨੇ ਮੇਰੇ ਹੱਥੋਂ ਲਿਖੀ ਏ ਤੇ ਦੱਸ ਮੈਂ ਕੀ ਕਰ ਸਕਦਾ ਏ। ਇਹਨੇ ਕੱਢ ਕੇ ਆਪਣੇ ਭੱਥੇ ਵਿੱਚੋਂ ਤੀਰ ਕਮਾਨ ਦੀ ਤੰਦੀ ਉੱਤੇ ਚੜ੍ਹ ਕੇ ਸਰਦਾਰ ਦਿਆਲ ਸਿੰਘ ਦੀ ਛਾਤੀ ਦਾ ਨਿਸ਼ਾਨਾ ਲੈ ਕੇ ਪਿਆਰੀ ਸਾਧ ਸੰਗਤ ਜੀ ਤੀਰ ਚਲਾਇਆ। ਸਰਦਾਰ ਦਿਆਲ ਸਿੰਘ ਨੇ ਢਾਲੇ ਉੱਤੇ ਰੋਕਿਆ। ਇਹ ਅਮੀਰ ਜਾਨ ਖਾਂ ਵਾਰ ਉੱਤੇ ਵਾਰ ਕਰੀ ਜਾ ਰਿਹਾ ਏ। ਸਰਦਾਰ ਦਿਆਲ ਸਿੰਘ ਪੈਂਤੜਾ ਬਦਲ ਕੇ ਇਹਦੇ ਤੀਰਾਂ ਦੇ ਵਾਰ ਢਾਲੇ ਉੱਤੇ ਰੋਕ ਰਿਹਾ ਏ। ਹੁਣ ਅਮੀਰ ਜਾਨ ਖਾਨ ਦੇ ਭੱਥੇ ਵਿੱਚੋਂ ਤੀਰ ਖਤਮ ਹੋ ਗਏ। ਵਾਰੀ ਆ ਗਈ ਏ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਿੰਘ ਬਾਬਾ ਦੀਪ ਸਿੰਘ ਜੀ ਦੇ ਜਥੇਦਾਰੀ ਦੇ ਹੇਠ ਲੜ ਰਹੇ ਸਰਦਾਰ ਦਿਆਲ ਸਿੰਘ ਜੀ ਦੀ, ਤੇ ਸਰਦਾਰ ਦਿਆਲ ਸਿੰਘ ਦੇ ਭੱਥੇ ਵਿੱਚ ਇੱਕ ਤੀਰ ਉਛਲ ਉਛਲ ਕੇ ਪੈ ਰਿਹਾ ਸੀ, ਤੇ ਜਿਹੜਾ ਤੀਰ ਉਛਲ ਉਛਲ ਕੇ ਪੈ ਰਿਹਾ ਸੀ ਭੱਥੇ ਵਿੱਚੋਂ, ਸਰਦਾਰ ਦਿਆਲ ਸਿੰਘ ਨੇ ਕੱਢਿਆ ਭੱਥੇ ਵਿੱਚੋਂ ਸ਼ਰ ਕਰਦਾ ਤੀਰ ਕਮਾਨ ਦੀ ਤੰਦੀ ਉੱਤੇ ਚਾੜਿਆ, ਕੰਨਾਂ ਤੱਕ ਕਮਾਨ ਦੀ ਤੰਦੀ ਖਿੱਚ ਕੇ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਯਾਦ ਕਹਿ ਕੇ ਦੁਕਾਲੰਗ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਆ ਭੰਗੰਗ ਪਪੂਤੇ ਕਹਿ ਕੇ ਸਰਦਾਰ ਦਿਆਲ ਸਿੰਘ ਨੇ ਅਮੀਰ ਜਾਨ ਖਾਨ ਦੀ ਛਾਤੀ ਵਿੱਚ ਤੀਰ ਦਾ ਵਾਰ।
waheguru.